ਸਾਕਿਓ ਅੱਜ ਪੰਜਾਬ ਦੇ ਹੈ ਜਿਸ ਨੇ ਸਾਨੂੰ ਪੰਜਾਬੀ ਬੋਲੀ ਨੂੰ ਪਪੂਲਰ ਕਰਨ ਵਾਸਤੇ ਪੰਜਾਬੀਅਤ ਨੂੰ ਪ੍ਰਫੁੱਲਤ ਕਰਨ ਵਾਸਤੇ ਪੰਜਾਬੀ ਸੂਬਾ ਬਣਾਇਆ ਗਿਆ ਸੀ ਔਰ ਬੜੀਆਂ ਕੁਰਬਾਨੀਆਂ ਤੋਂ ਬਾਅਦ ਬਣਾਇਆ ਗਿਆ ਸੀ ਅੱਜ ਕੇਂਦਰ ਸਰਕਾਰ ਆਪਣੇ ਧੱਕਿਆਂ ਦੀ ਲੜੀ ਦੇ ਵਿੱਚ ਇੱਕ ਧੱਕਾ ਹੋਰ ਕਰ ਰਹੀ ਹੈ ਜਿਹਦੇ ਵਿੱਚ ਪੰਜਾਬੀਅਤ ਨੂੰ ਪ੍ਰਫੁੱਲਤ ਕਰਨ ਲਈ ਸਾਡੀ ਅਣਵੰਡੇ ਪੰਜਾਬ ਦੀ ਸਾਡੀ ਸੰਸਕ੍ਰਿਤੀ ਦੀ ਨਿਸ਼ਾਨੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਉਹਦੇ ਵਿੱਚ ਲੋਕਤੰਤਰਿਕ ਜਿਹੜਾ ਹੱਕ ਹੈ ਕਿ ਯੂਨੀਵਰਸਿਟੀ ਨੂੰ ਚਲਾਉਣ ਦਾ ਹੱਕ ਲੋਕਾਂ ਦੇ ਕੋਲ ਹੋਵੇ ਉਹਨੂੰ ਖੋਹਣ ਲਈ ਇੱਕ ਤਰ੍ਹਾਂ ਦੇ ਸਾਡੇ ਫੈਡਰਲ ਸਟਰਕਚਰ ਨੂੰ ਕਮਜ਼ੋਰ ਕਰਨ ਲਈ ਕਨਸਟੀਟਿਊਸ਼ਨ ਜਿਹੜਾ ਕਿ ਸਾਡਾ ਬਾਬਾ ਸਾਹਿਬ ਪਿੰਗਾਮ ਅੰਬੇਦਕਰ ਨੇ ਦੁਨੀਆਂ ਦਾ ਸਭ ਤੋਂ ਵਧੀਆ ਇੱਕ ਸਾਨੂੰ ਕਨਸਟੀਟਿਊਸ਼ਨ ਦਿੱਤਾ ਜਿਹੜੇ ਸਾਡੇ ਗਰੀਬ ਤਕੜਿਆਂ ਕਰਕੇ ਲੋਕਾਂ ਨੂੰ ਤਾਕਤ ਦਾ ਅਹਿਸਾਸ ਦਵਾਉਂਦਾ ਉਹਦੇ ਉੱਪਰ ਫੱਟ ਮਾਰੀ ਹੈ ਤੇਰੀ ਯੂਨੀਵਰਸਿਟੀ ਦੀ ਜਿਹੜੀ ਹੈ ਸੈਨੇਟ ਨੂੰ ਪੰਕ ਕਰਕੇ ਔਰ ਮੈਨੂੰ ਇਹ ਲੱਗਦਾ ਇਹ ਜਿਸ ਤਰ੍ਹਾਂ ਦੇਸ਼ ਦੀਆਂ ਹੋਰ ਸੰਸਥਾਵਾਂ ਨੂੰ ਕਮਜ਼ور ਕਰ ਰਿਹਾ ਲੈਕਨ ਕਮਿਸ਼ਨ ਨੂੰ ਕਮਜ਼ور ਕਰਤਾ ਸੀਏਜੀ ਨੂੰ ਕਮਜ਼ور ਕਰਤਾ ਹੋਰ ਜਿਹੜੀਆਂ ਸੰਸਥਾਵਾਂ ਆ ਜਿਹੜੀਆਂ ਕੇਂਦਰੀ ਜਿਹੜੀਆਂ ਏਜੰਸੀਆਂ ਉਹਨਾਂ ਨੂੰ ਕਮਜ਼ور ਕਰਤਾ ਉਹਨਾਂ ਦੀ ਇੰਡੀਪੈਂਡੈਂਸ ਤੇ ਸੱਟ ਮਾਰੀ ਹੈ ਇਹ ਦੇਸ਼ ਨੂੰ ਕੇਂਦਰੀਕਰਨ ਵਾਲਾ ਜਿਹੜੀ ਫੈਡਰਲ ਜਿਹੜਾ ਸਟਰਕਚਰ ਹੈ ਉਹਨੂੰ ਤੋੜਨ ਦੇ ਵਾਲ ਇੱਕ ਬਹੁਤ ਵੱਡਾ ਇੱਕ ਬੜਾ ਸ਼ਰਮਨਾਕ ਜਿਹੜਾ ਹੈ ਇਹ ਕਦਮ ਹੈ ਕੇਂਦਰ ਸਰਕਾਰ ਦਾ ਅਸੀਂ ਇਹਦੀ ਪੁਰਜੋਰ ਨਿੰਦਿਆ ਕਰਦੇ ਹਾਂ ਮਜ਼ਮਦ ਕਰਦੇ ਆਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਸਾਰੀਆਂ ਤਰ੍ਹਾਂ ਦੇ ਨਾਲ ਗੱਲ ਕਰਕੇ ਇਹਦੇ ਖਿਲਾਫ ਸੰਘਰਸ਼ ਵੀ ਕਰਨ ਦਾ ਜਿਹੜੀ ਯੋਜਨਾ ਬਣਾ